ਇਹ ਪਹਿਲਾ ਮੁੱਖ ਮੰਤਰੀ ਹੈ ਜਿਹਨੇ ਮਾਵਾਂ ਦੇ ਪੁੱਤ ਨੇ ਬਚਾਉਣੇ ਸ਼ੁਰੂ ਕਰਤੇ। ਜਿਹੜਾ ਪੰਜਾਬ ਨੂੰ ਹੁਣ ਮੁੱਖ ਮੰਤਰੀ ਮਿਲ ਗਿਆ, ਇਹੋ ਜਿਹਾ ਯੋਧਾ ਸ਼ਾਇਦ ਨਾ ਮਿਲੇ। ਹਰੇਕ ਦੇ ਬੰਦੇ ਦੇ ਲੱਤਾਂ ਦੇ ਵਿੱਚ ਦਮ ਨਹੀਂ ਤੀ ਹੈਗਾ ਵੀ ਜਿਹੜਾ ਨਸ਼ੇ ਵਾਲਿਆਂ ਦੇ ਵਿਰੁੱਧ ਸਕੰਜਾ ਕੱਸ ਦਿੰਦਾ, ਜਿਹੜਾ ਨਸ਼ੇ ਵਾਲਿਆਂ ਦੇ ਫੜ ਕੇ ਨੇ ਇਹਨੇ ਜੂਤ ਫੇਰਿਆ ਹੈ, ਜਾਂ ਨਸ਼ੇ ਦੇ ਵਿਰੁੱਧ ਇਹ ਖੜਾ ਹੈ, ਇਹ ਮੁੰਡੇ ਦੇ ਲੱਤਾਂ 'ਚ ਜਾਨ ਹੈ। ਅਸੀਂ ਸਾਰਾ ਪੰਜਾਬ ਇਹਦੇ ਨਾਲ ਆ। ਆਮ ਆਦਮੀ ਦਾ ਵਰਕਰ ਤਾਂ ਨਹੀਂ ਮੈਂ ਹੈਗਾ ਮੈਂ, ਪਰ ਇਹ ਮੁੰਡੇ ਨੂੰ ਦਿਲੋਂ ਸਲੂਟ ਕਰਦਾ। ਅਸੀਂ ਤਾਂ ਕਹਿੰਦੇ ਆ ਪ੍ਰਮਾਤਮਾ ਸੱਚੇ ਪਾਤਸ਼ਾਹ, ਅੱਜ ਜਿਹੜਾ ਅਸੀਂ ਸੇਵਾ ਕਰੀ ਹੈ, ਮੈਂ ਗਊਆਂ ਨੂੰ ਹਰਾ ਚਾਰਾ, ਬਜਰੰਗਬਲੀ ਨੂੰ ਪ੍ਰਸ਼ਾਦੇ, ਮੋਰਾਂ ਨੂੰ ਦਾਣੇ, ਅਸੀਂ ਅੱਜ ਮਾਨ ਸਾਹਿਬ ਦੇ ਨਾਂ ਦੀ ਪਾਏ ਐ। ਪੰਜਾਹ ਪੰਜਾਹ ਲੱਖ ਦੀਆਂ ਡਰਾਈਵਰਾਂ ਗੱਡੀਆਂ ਦੇ ਵਿੱਚ ਇਹ ਰਹਿੰਦੇ ਨੇ, ਕਾਲੇ ਕੰਮ ਕਰਦੇ ਨੇ, ਤਾਂ ਇਹਨੂੰ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੀ ਕਿਹੋ ਜਿਹੇ ਮੁੱਖ ਮੰਤਰੀ ਨੇ। ਇਹ ਇਹੋ ਜਿਹੇ ਮੁੱਖ ਮੰਤਰੀ ਦਾ ਰਾਜ ਰਹਿ ਜੇ ਜੇ ਮੂਹਰਲੇ ਮੂਹਰਲੇ ਆਉਣ ਵਾਲੇ ਸਮੇਂ 'ਚ, ਤਾਂ ਇਹ ਨਸ਼ੇ ਦਾ ਨਰਕ ਕਰ ਦੂਗਾ ਜੀ। ਜਿਹੜਾ ਪੰਜਾਬ ਨੂੰ ਹੁਣ ਮੁੱਖ ਮੰਤਰੀ ਮਿਲ ਗਿਆ, ਇਹੋ ਜਿਹਾ ਯੋਧਾ ਸ਼ਾਇਦ ਨਾ ਮਿਲੇ, ਜਿਹਨੇ ਅੱਜ ਮਾਵਾਂ ਦੇ ਪੁੱਤ ਬਚਾ ਲਏ, ਨਸ਼ਿਆਂ ਨੂੰ ਸਕੰਜਾ ਕੱਸਤਾ, ਨਸ਼ਿਆਂ ਵਾਸਤੇ ਡੰਡਾ ਖਿੱਚ ਲਿਆ। ਅਸੀਂ ਤਾਂ ਕਹਿੰਦੇ ਆ ਪ੍ਰਮਾਤਮਾ ਸੱਚੇ ਪਾਤਸ਼ਾਹ, ਅੱਜ ਜਿਹੜਾ ਅਸੀਂ ਸੇਵਾ ਕਰੀ ਹੈ, ਮੈਂ ਗਊਆਂ ਨੂੰ ਹਰਾ ਚਾਰਾ, ਬਜਰੰਗਬਲੀ ਨੂੰ ਪ੍ਰਸ਼ਾਦੇ, ਮੋਰਾਂ ਨੂੰ ਦਾਣੇ, ਅਸੀਂ ਅੱਜ ਮਾਨ ਸਾਹਿਬ ਦੇ ਨਾਂ ਦੀ ਪਾਏ ਐ ਵੀ ਜਿਹੜਾ ਇਹਨਾਂ ਨੇ ਨਸ਼ੇ ਵਾਲੇ ਦੇ ਸਕੰਜਾ ਕੱਸਿਆ, ਅਸੀਂ ਇਹਦਾ ਦਿਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹਰੇਕ ਦੇ ਬੰਦੇ ਦੇ ਲੱਤਾਂ ਦੇ ਵਿੱਚ ਦਮ ਨਹੀਂ ਤੀ ਹੈਗਾ ਵੀ ਜਿਹੜਾ ਨਸ਼ੇ ਵਾਲਿਆਂ ਦੇ ਵਿਰੁੱਧ ਸਕੰਜਾ ਕੱਸ ਦਿੰਦਾ, ਜਿਹੜਾ ਨਸ਼ੇ ਵਾਲਿਆਂ ਦੇ ਫੜ ਕੇ ਨੇ ਇਹਨੇ ਜੂਤ ਫੇਰਿਆ ਹੈ, ਜਾਂ ਨਸ਼ੇ ਦੇ ਵਿਰੁੱਧ ਇਹ ਖੜਾ ਹੈ, ਇਹ ਮੁੰਡੇ ਦੇ ਲੱਤਾਂ 'ਚ ਜਾਨ ਹੈ। ਅਸੀਂ ਸਾਰਾ ਪੰਜਾਬ ਇਹਦੇ ਨਾਲ ਆ। ਅਸੀਂ ਦਿਲੋਂ ਅਸੀਂ ਦੇਖੋ, ਆਮ ਆਦਮੀ ਦਾ ਵਰਕਰ ਤਾਂ ਨਹੀਂ ਮੈਂ ਹੈਗਾ ਮੈਂ, ਪਰ ਇਹ ਮੁੰਡੇ ਨੂੰ ਦਿਲੋਂ ਸਲੂਟ ਕਰਦਾ, ਸਾਡੇ ਮੁੱਖ ਮੰਤਰੀ ਨੂੰ ਪੰਜਾਬ ਦੇ ਨੂੰ, ਜਿਹਨੇ ਮਾਵਾਂ ਦੇ ਪੁੱਤ ਬਚਾਉਣੇ ਸ਼ੁਰੂ ਕਰਤੇ। ਨਹੀਂ ਅੱਜ ਤੱਕ ਜਿਹੜਾ ਵੀ ਉਰੇ ਪੰਜਾਬ ਦੇ ਵਿੱਚ ਆਇਆ ਹੈ, ਉਹਨਾਂ ਨੇ ਮਾਵਾਂ ਦੇ ਪੁੱਤਾਂ ਦੇ ਸਿਵੀ ਸੇਕੇ ਨੇ। ਇਹ ਪਹਿਲਾ ਮੁੱਖ ਮੰਤਰੀ ਹੈ ਜਿਹਨੇ ਮਾਵਾਂ ਦੇ ਪੁੱਤ ਨੇ ਬਚਾਉਣੇ ਸ਼ੁਰੂ ਕਰਤੇ। ਅਸੀਂ ਕਹਿੰਦੇ ਹਾਂ ਸਾਡਾ ਜਿਹੜੀ ਸਾਡੀ ਉਮਰ ਹੈ, ਉਹ ਵੀ ਇਸ ਮੁੱਖ ਮੰਤਰੀ ਨੂੰ ਲੱਗੀ। ਇਹ ਬੰਦੇ ਦੇ ਲੱਤਾਂ ਦੇ ਵਿੱਚ ਦਮ ਹੈ ਜਿਹਨੇ ਇਹ ਫੜ ਕੇ ਜਿਹੜੇ ਬੰਦੇ ਦੋ ਨੰਬਰ ਦਾ ਕੰਮ ਕਰਦੇ ਤੇ ਦੋ ਨੰਬਰ ਦਾ ਕੰਮ ਕਰਕੇ ਆਪਦੇ ਮਹਿਲ ਮਲਾਰੇ ਪਾ ਲਏ, ਲੋਕਾਂ ਦੇ ਧੀ ਪੁੱਤ ਮਰਵਾ ਕੇ ਆਪਦੀਆਂ ਕੋਠੀਆਂ ਇਹਨਾਂ ਨੇ ਛਾਪ ਲੀਆਂ, ਪੰਜਾਹ ਪੰਜਾਹ ਲੱਖ ਦੀਆਂ ਡਰਾਈਵਰਾਂ ਗੱਡੀਆਂ ਦੇ ਵਿੱਚ ਇਹ ਰਹਿੰਦੇ ਨੇ, ਕਾਲੇ ਕੰਮ ਕਰਦੇ ਨੇ, ਤਾਂ ਇਹਨੂੰ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੀ ਕਿਹੋ ਜਿਹੇ ਮੁੱਖ ਮੰਤਰੀ ਨੇ। ਦੇਖੋ ਬਾਈ ਜੀ, ਅਸੀਂ ਨਾ ਕਾਂਗਰਸੀ ਹਾਂ, ਨਾ ਅਸੀਂ ਅਕਾਲੀ ਹਾਂ, ਨਾ ਅਸੀਂ ਆਮ ਆਦਮੀ ਵਾਲੇ ਹਾਂ, ਨਾ ਹੀ ਅਸੀਂ ਇਹਨਾਂ ਨੂੰ ਕੁਝ ਲੈਣਾ ਹੈ। ਪਰ ਮੈਂ ਉਹ ਬੰਦੇ ਨੂੰ ਸਲੂਟ ਕਰਦਾ ਵੀ ਮੈਂ ਕਹਿੰਦਾ ਇਹੋ ਜਿਹੇ ਇਹ ਇਹੋ ਜਿਹੇ ਮੁੱਖ ਮੰਤਰੀ ਦਾ ਰਾਜ ਰਹਿ ਜੇ ਜੇ ਮੂਹਰਲੇ ਮੂਹਰਲੇ ਆਉਣ ਵਾਲੇ ਸਮੇਂ 'ਚ, ਤਾਂ ਇਹ ਨਸ਼ੇ ਦਾ ਨਰਕ ਕਰ ਦੂਗਾ ਜੀ।